ਸਰ, ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਜਿਹੜਾ ਨਸ਼ੇ ਵਿਰੁੱਧ ਸੈਮੀਨਾਰ ਲਾਇਆ ਗਿਆ ਵਾ, ਕੀ ਕਹਿਣਾ ਸਰ?
ਬਹੁਤ ਚੰਗਾ ਕੰਮ ਹੈ, ਬਹੁਤ ਵਧੀਆ ਕੰਮ ਕਰ ਰਹੇ। ਪੰਜਾਬ 'ਚ ਇਸ ਗੱਲ ਦੀ ਬਹੁਤ ਲੋੜ ਆ, ਲੋਕਾਂ ਨੂੰ ਜਾਗਰੂਕ ਕਰਾਉਣ ਦੀ ਲੋੜ ਆ, ਤਾਂ ਜੋ ਜਿਹੜਾ ਪੰਜਾਬ ਨਸ਼ੇ ਵੱਲ ਵੱਧਦਾ ਜਾ ਰਿਹਾ ਉਹਨੂੰ ਡੱਕਾ ਲੱਗੇ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਈਸ਼ਵਰ ਅੱਗੇ ਦੁਆ ਕਰਦਾ ਕਿ ਇਹਨਾਂ ਲੋਕਾਂ ਨੂੰ ਤੰਦਰੁਸਤੀ ਬਖਸ਼ੇ, ਬਲ ਬਖਸ਼ੇ, ਇਸ ਕੰਮ ਨੂੰ ਹੋਰ ਅੱਗੇ ਲੈ ਕੇ ਜਾਣ। ਅਸੀਂ ਹੋਲ ਹਾਰਟਡਲੀ ਇਹਨਾਂ ਦੇ ਨਾਲ ਆ, ਜੋ ਸਾਡੀ ਡਿਊਟੀ ਲਾਉਂਗੇ ਅਸੀਂ ਉਹੀ ਪੂਰੀ ਕਰਾਂਗੇ, ਇਹਨਾਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰਤਾ, ਕੀ ਇਹ ਕਹਿ ਸਕਦੇ ਆਮ ਆਦਮੀ ਪਾਰਟੀ ਸਰਕਾਰ ਕਹਿ ਸਕਦੀ ਆ ਕਿ ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰਤਾ, ਕੀ ਸਰ ਇੱਦਾਂ ਖਤਮ ਹੋਇਆ?
ਹਾਂਜੀ, ਨਸ਼ਾ ਤਾਂ ਖਤਮ ਨਹੀਂ ਹੋਇਆ, ਪਰ ਆਪਾਂ ਸਿਆਸਤ 'ਚ ਨਾ ਪਈਏ, ਇਸ ਕੋਹੜ ਨੂੰ ਖਤਮ ਕਰਨ ਵਾਲੇ ਪਾਸੇ।
ਐਸੋਸੀਏਸ਼ਨ ਜਿਹੜੀ ਡਿਸਟ੍ਰਿਕਟ ਬਟਾਲਾ ਔਰ ਗੁਰਦਾਸਪੁਰ ਦੀ ਜਿਹੜੀ ਸਾਡੀ ਇੱਕ ਸੈਮੀਨਾਰ ਹੋਇਆ ਵਾ, ਇੱਥੇ ਇੱਕ ਮੈਡੀਕਲ ਵੀ ਲਾਇਆ ਗਿਆ ਵਾ। ਸੋਢੀ ਸਾਹਿਬ, ਨਈਅਰ ਸਾਹਿਬ ਜਿੰਨੀ ਕਿ ਮਿਹਨਤ ਕੀਤੀ ਹੈ, ਵਧਾਈ ਦੇ ਪਾਤਰ ਨੇ। ਕਾਫੀ ਲੋਕ ਆਏ ਨੇ। ਪਰਮਜੀਤ ਸਿੰਘ ਗਿੱਲ ਜਿਹੜੇ ਸਾਡੇ ਹੈਗੇ ਨੇ, ਉਹ ਆਏ ਨੇ। ਜਿਹੜੇ ਸਾਬਕਾ ਮੰਤਰੀ ਤੇ ਕਾਂਗਰਸ ਦੇ ਵਿਧਾਇਕ ਨੇ ਤ੍ਰਿਪਤਰਿੰਦਰ ਬਾਜਵਾ, ਅੱਛੇ ਆਦਮੀ ਨੇ, ਉਹ ਆਏ ਨੇ। ਤੇ ਬਕਾਇਦਾ ਤੌਰ ਤੇ ਫਿਰ ਸਾਡੇ ਅਮਨਦੀਪ ਸਿੰਘ ਜਿਹੜੇ ਸਾਡੇ ਜਯੰਤੀਪੁਰ, ਉਹ ਆਏ ਨੇ। ਇਸ ਤਰ੍ਹਾਂ ਇੰਦਰ ਸ਼ੇਖੜੀ ਜੀ ਆਏ ਨੇ। ਕਾਫੀ ਲੋਕ ਇੱਥੇ ਆਏ ਨੇ ਤੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਜਿਹੜਾ ਸਹਿਯੋਗ ਕੀਤਾ ਨੇ, ਬਾਬਾ ਦਰਸ਼ਨ ਜੀ ਜਿਹੜੇ ਪ੍ਰੋਗਰਾਮ ਕੀਤਾ ਗਿਆ। ਔਰ ਮੈਂ ਇੱਕ ਬੇਨਤੀ ਤੁਹਾਨੂੰ ਕਰੂੰਗਾ ਬਕਾਇਦਾ ਤੌਰ ਤੇ ਵੀ ਤੁਸੀਂ ਇਹੋ ਜਿਹੇ ਕੰਮ ਹੋਰ ਜਾਰੀ ਰੱਖੋ, ਕਿਉਂਕਿ ਅੱਜ ਯੂਥ ਨੂੰ ਬਚਾਉਣ ਦੀ ਬਹੁਤ ਬਹੁਤ ਲੋੜ ਆ। ਸਾਡਾ ਜਿਹੜਾ ਮੱਲਾਂ ਦਾ ਪੰਜਾਬ ਸੀਗਾ, ਨਸ਼ੇੜੀ ਦਾ ਪੰਜਾਬ ਬਣਦਾ ਜਾ ਰਿਹਾ ਵਾ। ਉੜਤਾ ਪੰਜਾਬ ਫਿਲਮਾਂ ਬਣ ਰਹੀਆਂ ਨੇ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਊਗਾ। ਇਸ ਕਰਕੇ ਇਹੋ ਜਿਹੇ ਸੈਮੀਨਾਰ ਵੀ ਜ਼ਰੂਰੀ ਨੇ ਤੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਸੁਣਨੇ ਜ਼ਰੂਰੀ ਹੈ। ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਨੂੰ ਅੱਜ ਸਾਨੂੰ ਦਿਖਾਈ ਨਹੀਂ ਕੋਈ ਦਿੱਤਾ। ਚਲੋ ਖੈਰ, ਉਹਨਾਂ ਦੀ ਕੋਈ ਮਜਬੂਰੀ ਹੋਊਗੀ। ਅਸੀਂ ਕਹਿੰਦੇ ਅੱਗੇ ਤੋਂ ਕੋਈ ਸਮਾਗਮ ਹੋਵੇ ਤੇ ਜ਼ਰੂਰ ਸਾਡੇ ਸਮਾਗਮ ਚ ਆਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੀ।
ਹਾਂਜੀ ਸਰ, ਦੱਸ ਦਿਓ ਅੱਜ ਦੀ ਜੋ ਕੈਂਪ ਲਗਾਇਆ ਜਾ ਰਿਹਾ ਯੂਨੀਅਨ।
ਅੱਜ ਜਿਹੜੀ ਚੰਡੀਗੜ੍ਹ ਤੁਹਾਡੀ ਐਸੋਸੀਏਸ਼ਨ ਆ ਪੱਤਰਕਾਰਾਂ ਦੀ, ਜਿਹਦੇ ਵਿੱਚ ਕੀ ਅੱਜ ਤੁਹਾਡੀ ਗੁਰਦਾਸਪੁਰ ਬਟਾਲਾ ਦੀ ਪੱਤਰਕਾਰ ਟੀਮ ਨੇ ਮੁਹਿੰਮ ਉਠਾਈ ਆ, ਜਿਹਦੇ ਵਿੱਚ ਕੀ ਮੈਡੀਕਲ ਕੈਂਪ ਔਰ ਨਸ਼ਿਆਂ ਦੇ ਦੌਰਾਨ ਦੇ ਮੁਹਿੰਮ ਅਗੇਂਸਟ ਮੁਹਿੰਮ ਚੁੱਕੀ ਗਈ ਆ। ਉਹਦੇ ਵਿੱਚ ਇੱਕ ਬਹੁਤ ਹੀ ਵਧੀਆ ਉਪਰਾਲਾ, ਮੈਂ ਸਮਝਦਾ ਕਿ ਇਹੋ ਜਿਹੇ ਉਪਰਾਲੇ ਲਗਾਤਾਰ ਹੁੰਦੇ ਰਹਿਣੇ ਚਾਹੀਦੇ ਆ, ਕਿਉਂਕਿ ਸਾਡੀ ਪੰਜਾਬ ਦੇ ਵਿੱਚ ਨਸ਼ਿਆਂ ਦੀ ਹਾਲਤ, ਬੱਚਿਆਂ ਦੀ ਜਵਾਨੀ ਰੁੜ ਰਹੀ ਆ। ਇੱਕ ਰੰਗਲਾ ਪੰਜਾਬ ਸੀ ਜਿਹੜਾ ਅੱਜ ਨਸ਼ਿਆਂ ਦਾ ਦਰਿਆ ਇੱਥੇ ਵਗ ਰਿਹਾ ਔਰ ਬਹੁਤ ਸਾਰੇ ਜ਼ਿਆਦਾਤਰ ਫੈਮਲੀਆਂ ਬਹੁਤ ਘੱਟ ਫੈਮਿਲੀ ਬਚੀ ਹੈ ਜਿਹੜੀ ਨਸ਼ਿਆਂ ਤੋਂ ਪ੍ਰਭਾਵਿਤ ਨਹੀਂ ਹੈ। ਬਰਬਾਦ ਹੋ ਰਹੀ ਜਵਾਨੀ। ਔਰ ਮੈਂ ਸਾਰੇ ਜਥੇਬੰਦੀਆਂ ਨੂੰ, ਆਪਣੇ ਰਾਜਨੀਤਿਕ ਪਾਰਟੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਹਿਣਾ ਕਿ ਇਹੋ ਜਿਹੀ ਮੁਹਿੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਸਕੇ, ਨਸ਼ਿਆਂ ਤੋਂ ਬਚ ਸਕਣ ਔਰ ਚੰਗੇ ਪਾਸੇ ਚੱਲ ਸਕਣ। ਔਰ ਇਹੋ ਜਿਹੇ ਉਪਰਾਲੇ ਦੀ ਮੈਂ ਬਹੁਤ ਤਾਰੀਫ ਕਰਨਾ ਔਰ ਮੈਂ ਆਪਣੇ ਆਪ ਨੂੰ ਖੁਦ ਕਿਸਮਤ ਸਮਝਣਾ ਕਿ ਇਸ ਮੁਹਿੰਮ ਦਾ ਮੈਂ ਇੱਕ ਹਿੱਸਾ ਬਣਿਆ ਤੁਹਾਡੇ ਪੱਤਰਕਾਰਾਂ ਦੀ ਬਦੌਲਤ। ਤੁਹਾਡੇ ਪੱਤਰਕਾਰਾਂ ਦਾ ਸਤਿਕਾਰ ਮਾਣ ਦੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਧੰਨਵਾਦ।